ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਮਰਦਾਨੇ ਨੂੰ ਲੈ ਕੇ ਬਗਦਾਦ ਨੂੰ ਜਾਂਦੇ ਹਨ, ਆਓ ਬਗਦਾਦ ਦੀ ਵਿਚਾਰ ਆਪ ਜੀ ਨਾਲ ਸਾਂਝੀ ਕੀਤੀ ਜਾਵੇ। ਫਿਰ ਬਾਬਾ ਗਿਆ ਬਗਦਾਦ ਨੂੰ। ਬਗਦਾਦ ਇੱਕ ਮੁਸਲਮਾਨ ਸ਼ਹਿਰ, ਇਰਾਕ ਦੀ ਰਾਜਧਾਨੀ ਦਾ ਨਾਮ ਹੈ। ਅਸਲ ਵਿੱਚ ਬਗਦਾਦ ਸ਼ਹਿਰ ਨੌਸ਼ੀਰਵਾ ਬਾਦਸ਼ਾਹ ਨੇ ਵਸਾਇਆ ਸੀ। ਬਗਦਾਦ ਵਿੱਚ ਇੱਕ ਬੜਾ ਪ੍ਰਸਿੱਧ ਪੀਰ ਅਬਦੁਲ ਕਾਦਰ ਹੋਇਆ ਸੀ। ਇਸ ਦਾ ਜਨਮ ਈਰਾਨ ਦੇਸ਼ ਦੇ ਨਗਰ ਜਿਲਾਨ ਵਿੱਚ ਸਨ ਦਸ ਸੌ ਅਠੱਤਰ ਈਸਵੀ 'ਚ ਹੋਇਆ ਮੰਨਿਆ ਜਾਂਦਾ ਹੈ। ਬਗਦਾਦ ਵਿੱਚ ਇਸ ਦਾ ਮਕਬਰਾ ਬਣਿਆ ਹੋਇਆ ਹੈ। ਪੀਰ ਅਬਦੁਲ ਕਾਦਰ ਦਾ ਨਾਂ ਦਸਤਗੀਰ ਪ੍ਰਸਿੱਧ ਹੈ। ਉਸ ਦੇ ਜਾਨਸ਼ੀਨ ਵੀ ਦਸਤਗੀਰ ਹੀ ਅਖਵਾਉਂਦੇ ਨੇ, ਪਰ ਸੰਪਰਦਾਇ ਦੇ ਦਰਵੇਸ਼ ਕਾਦਰੀ ਅਖਵਾਉਂਦੇ ਸਨ। ਭਾਈ ਗੁਰਦਾਸ ਨੇ ਗੁਰੂ ਨਾਨਕ ਦੇਵ ਜੀ ਦੇ ਬਗਦਾਦ ਪਹੁੰਚਣ ਬਾਰੇ ਆਪਣੀ ਪਹਿਲੀ ਵਾਰ ਦੀ ਪੈਂਤੀਵੀਂ ਤੇ ਛੱਤਵੀਂ ਪੌੜੀ ਵਿੱਚ ਇਉਂ ਲਿਖਿਆ: ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀ ਆਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਦਿੱਤੀ ਬਾਂਗ ਨਵਾਜ਼ ਕਰ, ਸੁਨ ਸਮਾਨ ਹੋਆ ਜਹਾਨਾ, ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ, ਵੇਖੇ ਧਿਆਨ ਲਗਾਏ ਕਰ, ਇਤ ਫਕੀਰ ਵੱਡਾ ਮਸਤਾਨਾ, ਪੁੱਛਿਆ ਫਿਰ ਕੇ ਦਸਤਗੀਰ, ਕੌਣ ਫਕੀਰ ਕਿਸ ਕਾ ਕਹਿਰਾਨਾ, ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ, ਧਰਤ ਆਕਾਸ ਚਹੁੰ ਦਿਸ ਜਾਨਾ, ਧਰਤ ਆਕਾਸ ਚਹੁੰ ਦਿਸ ਜਾਨਾ। ਵਾਰਾਂ ਭਾਈ ਗੁਰਦਾਸ ਜੀ। ਗੁਰੂ ਨਾਨਕ ਸਾਹਿਬ ਜੀ ਜਦੋਂ ਇੱਥੇ ਪਹੁੰਚੇ, ਆਪ ਜੀ ਨੇ ਭਾਈ ਮਰਦਾਨੇ ਨਾਲ ਸ਼ਹਿਰੋਂ ਬਾਹਰ ਡੇਰਾ ਲਾਇਆ। ਗੁਰੂ ਨਾਨਕ ਜੀ ਨੇ, ਭਾਈ ਮਰਦਾਨਾ ਜੀ ਨੇ ਅੰਮ੍ਰਿਤ ਵੇਲੇ ਸਤਿਨਾਮ ਵਾਹਿਗੁਰੂ ਦਾ ਉੱਚਾ ਸਾਰਾ ਜੈਕਾਰਾ ਲਾਇਆ। ਭਾਈ ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ। ਗੁਰੂ ਜੀ ਨੇ ਇਲਾਹੀ ਬਾਣੀ ਦਾ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਮੁਸਲਮਾਨ ਦੇਸ਼ ਵਿੱਚ ਸੰਗੀਤ 'ਤੇ ਪਾਬੰਦੀ ਸੀ, ਉੱਥੇ ਕੋਈ ਸੰਗੀਤ ਨਹੀਂ ਸੀ ਗਾ ਸਕਦਾ। ਕੁਝ ਨੇ ਜਾ ਕੇ ਬਗਦਾਦ ਦੇ ਪੀਰ ਤੇ ਹਾਕਮ ਨੂੰ ਜਾ ਦੱਸਿਆ। ਉਸ ਨੇ ਅੱਗੋਂ ਹੁਕਮ ਦਿੱਤਾ ਕਿ ਇਸ ਅਨੋਖੇ ਇਸਲਾਮ ਵਿਰੋਧੀ ਪਰਦੇਸੀ ਨੂੰ ਸੰਗਸਾਰ ਕੀਤਾ ਜਾਵੇ। ਪਿਆਰਿਓ, ਉੱਥੋਂ ਦਾ ਨਿਯਮ ਸੀ, ਕਾਨੂੰਨ ਸੀ ਕਿ ਜਿਸ ਕਿਸੇ ਨੂੰ ਸਜ਼ਾ ਦਿੱਤੀ ਜਾਂਦੀ ਸੰਗਸਾਰ ਕਰਨਾ। ਸੰਗਸਾਰ ਤੋਂ ਭਾਵ ਵਿੱਚ ਘਰ ਖਿਲਾਰ ਕੇ ਚਾਰ ਚੁਫੇਰਿਓਂ ਲੋਕ ਉਸ ਨੂੰ ਪੱਥਰ ਮਾਰਦੇ ਸਨ।
ਲੋਕ ਪੱਥਰ ਵੱਟੇ ਚੁੱਕ ਕੇ ਗੁਰੂ ਜੀ ਵੱਲ ਆਏ, ਪਰ ਗੁਰੂ ਜੀ ਦੇ ਰੱਬੀ ਨੂਰ ਭਰੇ ਚਿਹਰੇ ਵੱਲ ਵੇਖ ਕੇ ਠਠੰਬਰ ਗਏ। ਉਹਨਾਂ ਵਿੱਚ ਪੱਥਰ ਮਾਰਨ ਦੀ ਹਿੰਮਤ ਨਾ ਰਹੀ, ਹੱਥ ਉੱਪਰ ਚੁੱਕੇ ਦੇ ਚੁੱਕੇ ਰਹਿ ਗਏ। ਕੁਝ ਇਤਿਹਾਸਕਾਰ ਲਿਖਦੇ ਨੇ ਕਿ ਪੱਥਰ ਮਾਰਨ ਵਾਲੇ ਹੱਥ ਉਹਨਾਂ ਵਿੱਚ ਕੋਈ ਹਰਕਤ ਰਹੀ ਨਹੀਂ ਗਈ ਸੀ। ਫਿਰ ਸਾਰਿਆਂ ਨੇ ਗੁਰੂ ਜੀ ਪਾਸੋਂ ਮਾਫੀ ਮੰਗੀ। ਗੁਰੂ ਜੀ ਨੇ ਉਹਨਾਂ ਨੂੰ ਸੱਚ ਧਰਮ ਦਾ ਉਪਦੇਸ਼ ਦਿੱਤਾ। ਉਹਨਾਂ ਦਾ ਕ੍ਰੋਧ ਦੂਰ ਹੋਇਆ, ਮਨ ਸ਼ਾਂਤ ਹੋ ਗਿਆ, ਪੱਥਰ ਸੁੱਟ ਦਿੱਤੇ। ਇਹ ਹਾਲ ਸੁਣ ਕੇ ਪੀਰ ਜੀ ਦਰਸ਼ਨਾਂ ਲਈ ਆਇਆ ਤੇ ਪੀਰ ਨੇ ਗੁਰੂ ਜੀ ਨੂੰ ਕਿਹਾ, ਫਕੀਰ, ਤੈਨੂੰ ਪਤਾ ਨਹੀਂ ਇੱਥੇ ਸੰਗੀਤ ਵਜਾਉਣਾ ਗਾਉਣਾ ਮਨ੍ਹਾ ਹੈ, ਇੱਥੇ ਸ਼ਰੀਅਤ ਕਾਨੂੰਨ ਹੈ, ਤੂੰ ਸੰਗੀਤ ਦੀਆਂ ਧੁਨਾਂ ਵਜਾਈ ਜਾ ਰਿਹਾ। ਗੁਰੂ ਜੀ ਨੇ ਪੀਰ ਨੂੰ ਦੱਸਿਆ ਕਿ ਸੰਗੀਤ ਨਾਲ ਜ਼ਰੂਰੀ ਨਹੀਂ ਗਾਣੇ ਗਾਏ ਜਾਂਦੇ ਨੇ, ਇਸ ਨਾਲ ਰੱਬ ਦਾ ਨਾਮ ਵੀ ਲਿਆ ਜਾ ਸਕਦਾ ਹੈ, ਇਸ ਨੂੰ ਕੀਰਤਨ ਕਹਿੰਦੇ ਨੇ। ਪੀਰ ਕੋਈ ਠੰਡਾ ਪੈ ਗਿਆ। ਜ਼ਿਕਰ ਆਉਂਦਾ ਹੈ ਉਸਨੇ ਗੁਰੂ ਜੀ ਨੂੰ ਕਿਹਾ, ਜੇ ਤੁਸੀਂ ਏਡੇ ਵੱਡੇ ਪੀਰ ਹੋ, ਮੇਰੇ ਤਿੰਨ ਸਵਾਲਾਂ ਦੇ ਜਵਾਬ ਦਿਓ ਜੋ ਮੈਨੂੰ ਬਹੁਤ ਪਰੇਸ਼ਾਨ ਕਰਦੇ ਨੇ। ਉਸਨੇ ਪਹਿਲਾ ਸਵਾਲ ਕੀਤਾ ਕਿ ਜੇ ਰੱਬ ਹੈ ਤਾਂ ਰੱਬ ਤੋਂ ਪਹਿਲਾਂ ਕੌਣ ਸੀ? ਗੁਰੂ ਸਾਹਿਬ ਨੇ ਪਹਿਲੇ ਸਵਾਲ ਦਾ ਜਵਾਬ ਦੇਣ ਲਈ ਪੀਰ ਨੂੰ ਕਿਹਾ, ਪੀਰ, ਤੇਰੇ ਕੋਲ ਕਾਫੀ ਹੀਰੇ ਜਵਾਹਰਾਤ ਹੋਣਗੇ, ਉਹਨਾਂ ਵਿੱਚੋਂ ਕੁਝ ਅਸ਼ਰਫੀਆਂ ਲੈ ਕੇ ਆ ਜਾ, ਸੋਨੇ ਦੀਆਂ ਅਸ਼ਰਫੀਆਂ ਲੈ ਆ। ਗੁਰੂ ਜੀ ਨੇ ਕਿਹਾ, ਪੀਰ ਜੀ, ਇਹਨਾਂ ਨੂੰ ਗਿਣੋ। ਪੀਰ ਨੇ ਗਿਣਿਆ, ਇੱਕ ਦੋ ਤਿੰਨ ਚਾਰ। ਗੁਰੂ ਜੀ ਨੇ ਕਿਹਾ, ਪੀਰ ਜੀ, ਤੁਸੀਂ ਗਲਤ ਗਿਣ ਰਹੇ ਜੇ, ਦੁਬਾਰਾ ਗਿਣੋ। ਪੀਰ ਨੇ ਫਿਰ ਗਿਣਤੀ ਸ਼ੁਰੂ ਕੀਤੀ, ਇੱਕ ਦੋ ਤਿੰਨ ਚਾਰ। ਗੁਰੂ ਜੀ ਨੇ ਫਿਰ ਕਿਹਾ, ਪੀਰ ਜੀ, ਗਲਤ ਗਿਣਦੇ ਹੋ, ਦੁਬਾਰਾ ਗਿਣੋ। ਪੀਰ ਜੀ ਨੇ ਕਿਹਾ, ਮੈਂ ਜਿੱਥੇ ਗਲਤ ਹੋਵਾਂ ਤੁਸੀਂ ਉੱਥੇ ਰੋਕ ਲੈਣਾ। ਫਿਰ ਗਿਣਤੀ ਸ਼ੁਰੂ ਕੀਤੀ। ਗੁਰੂ ਜੀ ਨੇ ਇੱਕ 'ਤੇ ਰੋਕ ਦਿੱਤਾ, ਕਿਹਾ ਕਿ ਇੱਕ ਤੋਂ ਪਹਿਲਾਂ ਜੋ ਆਉਂਦਾ ਹੈ ਉਸ ਤੋਂ ਸ਼ੁਰੂ ਕਰੋ। ਪੀਰ ਕਹਿੰਦਾ, ਇੱਕ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ। ਤੇ ਗੁਰੂ ਜੀ ਕਹਿੰਦੇ, ਪੀਰ ਜੀ, ਫਿਰ ਰੱਬ ਤੋਂ ਪਹਿਲਾਂ ਵੀ ਕੁਝ ਨਹੀਂ ਸੀ, ਹਰ ਸ਼ੁਰੂ ਵਿੱਚ ਰੱਬ ਹੀ ਆਇਆ ਹੈ। ਫਿਰ ਉਸਨੇ ਦੂਜਾ ਸਵਾਲ ਕੀਤਾ, ਜੇਕਰ ਰੱਬ ਹੈ ਤਾਂ ਸਾਨੂੰ ਦਿਸਦਾ ਕਿਉਂ ਨਹੀਂ? ਹੁਣ ਗੁਰੂ ਸਾਹਿਬ ਨੇ ਕਿਹਾ, ਪੀਰ ਜੀ, ਦੁੱਧ ਮੰਗਵਾਓ। ਦੁੱਧ ਆ ਗਿਆ। ਪੀਰ ਨੇ ਸਮਝਿਆ ਕਿ ਇਹ ਮਹਾਂਪੁਰਸ਼ ਭੁੱਖੇ ਹੋਣੇ ਨੇ, ਤਿਹਾਏ ਹੋਣੇ ਨੇ, ਚਲੋ ਦੁੱਧ ਪੀ ਲੈਣਗੇ। ਦੁੱਧ ਦੇ ਗਲਾਸ ਵੱਲ ਦੇਖ ਕੇ ਗੁਰੂ ਜੀ ਕਹਿੰਦੇ, ਇਸ ਵਿੱਚ ਕੁਝ ਹੈ। ਪੀਰ ਘਬਰਾ ਗਿਆ, ਕਹਿੰਦਾ, ਗੁਰੂ ਜੀ, ਇਸ ਵਿੱਚ ਕੁਝ ਨਹੀਂ ਹੈ। ਗੁਰੂ ਜੀ ਕਹਿੰਦੇ, ਨਹੀਂ, ਇਸ ਵਿੱਚ ਕੁਝ ਹੈ। ਪੀਰ ਫਿਰ ਪੁੱਛਣ ਲੱਗਾ। ਪੀਰ ਹੱਸ ਕੇ ਕਹਿੰਦਾ, ਜੇ ਹੁੰਦਾ ਤੇ ਤੁਸੀਂ ਵੇਖ ਕੇ ਦੱਸ ਦਿਓ। ਤੇ ਗੁਰੂ ਸਾਹਿਬ ਕਹਿਣ ਲੱਗੇ, ਪੀਰ ਜੀ, ਇਸ ਦੇ ਵਿੱਚ ਮੱਖਣ ਹੈ।
ਮੱਖਣ ਦਿਸਦਾ ਨਹੀਂ ਹੈ, ਪਰ ਮੱਖਣ ਆਪ ਜੀ ਇਹਦੇ ਵਿੱਚ ਵੇਖ ਨਹੀਂ ਸਕਦੇ। ਪੀਰ ਕਹਿੰਦਾ, ਗੁਰੂ ਜੀ, ਦੁੱਧ ਮਲਾਈ ਰਿੜਕਣ ਨਾਲ ਮੱਖਣ ਦਿਸੇਗਾ। ਗੁਰੂ ਜੀ ਕਹਿੰਦੇ, ਬਸ ਪੀਰ ਜੀ, ਇਸੇ ਤਰ੍ਹਾਂ ਹੀ ਰੱਬ ਹੈ, ਉਸ ਨੂੰ ਦੇਖਣ ਲਈ ਵੀ ਉਸ ਦਾ ਨਾਮ ਧਿਆਉਣਾ ਪੈਂਦਾ ਹੈ। ਗੁਰੂ ਦੀ ਬਾਣੀ ਹੀ ਰੱਬ ਨੂੰ ਦੇਖਣ ਦਾ ਰਾਹ ਹੈ। ਪੀਰ ਨੇ ਹੁਣ ਤੀਜਾ ਸਵਾਲ ਕੀਤਾ, ਫਿਰ ਇਹ ਦੱਸੋ ਕਿ ਰੱਬ ਕਰਦਾ ਕੀ ਹੈ? ਹੁਣ ਗੁਰੂ ਜੀ ਨੇ ਕਿਹਾ, ਪੀਰ ਜੀ, ਤੇਰੇ ਤੀਜੇ ਸਵਾਲ ਦਾ ਜਵਾਬ ਵੀ ਮੈਂ ਦੇ ਦਿੰਦਾ ਹਾਂ, ਪਰ ਪਹਿਲਾਂ ਇਹ ਦੱਸ, ਤੂੰ ਹੁਣ ਮੈਨੂੰ ਆਪਣਾ ਗੁਰੂ ਸਮਝਦਾ ਹੈ ਕਿ ਨਹੀਂ? ਪੀਰ ਕਹਿੰਦਾ, ਹਾਂ, ਤੁਸੀਂ ਇਸ ਵੇਲੇ ਮੇਰੇ ਸਵਾਲਾਂ ਦੇ ਜਵਾਬ ਦੇ ਰਹੇ ਹੋ, ਇਸ ਲਈ ਤੁਸੀਂ ਮੇਰੇ ਗੁਰੂ ਹੋਏ, ਮੈਂ ਤੁਹਾਡਾ ਚੇਲਾ ਹੋਇਆ। ਗੁਰੂ ਜੀ ਕਹਿੰਦੇ, ਫਿਰ ਪੀਰ ਜੀ, ਮੈਂ ਨੀਚੇ ਜ਼ਮੀਨ 'ਤੇ ਬੈਠਾ ਹਾਂ, ਤੁਸੀਂ ਸਿੰਘਾਸਨ 'ਤੇ ਬੈਠੇ ਹੋਏ ਠੀਕ ਨਹੀਂ ਏ। ਗੁਰੂ ਉੱਚੇ ਥਾਂ ਬੈਠਦਾ ਹੈ ਔਰ ਗੁਰੂ ਦੇ ਚੇਲੇ ਨੀਵੇਂ ਥਾਂ 'ਤੇ ਬੈਠਦੇ ਨੇ। ਪੀਰ ਨੇ ਆਪਣੇ ਸਿੰਘਾਸਨ 'ਤੇ ਗੁਰੂ ਜੀ ਨੂੰ ਬਿਠਾਇਆ, ਆਪ ਜ਼ਮੀਨ 'ਤੇ ਬੈਠ ਗਿਆ। ਅਤੇ ਫਿਰ ਗੁਰੂ ਜੀ ਨੇ ਕਿਹਾ, ਪੀਰ ਜੀ, ਇਹ ਕੀ ਕਰਦਾ ਹੈ ਰੱਬ? ਤਾਂ ਰੱਬ ਨੇ ਤੈਨੂੰ ਥੱਲੇ ਬਿਠਾ ਦਿੱਤਾ ਹੈ, ਮੈਨੂੰ ਸਿੰਘਾਸਨ 'ਤੇ ਬਿਠਾ ਦਿੱਤਾ ਹੈ। ਰੱਬ ਕੁਝ ਪਲਾਂ ਵਿੱਚ ਹੀ ਰਾਜੇ ਨੂੰ ਗਰੀਬ ਅਤੇ ਗਰੀਬ ਨੂੰ ਰਾਜਾ ਬਣਾ ਸਕਦਾ ਹੈ। ਇਹ ਹੀ ਹੈ ਰੱਬ ਦਾ ਕੰਮ। ਪੀਰ ਦਸਤਗੀਰ ਗੁਰੂ ਜੀ ਅੱਗੇ ਝੁਕ ਗਿਆ। ਪੀਰ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਲੰਬੀ ਤਕਰਾਰ ਕੀਤੀ। ਹਾਰ ਕੇ ਆਪਣੇ ਸਾਥੀਆਂ ਨੂੰ ਸੰਬੋਧਨ ਕਰਕੇ ਕਹਿਣ ਲੱਗਾ, ਇਹ ਫਕੀਰ ਬਹੁਤ ਵੱਡਾ ਹੈ, ਇਸ ਨੂੰ ਰੱਬ ਵੱਲੋਂ ਅਥਾਹ ਸ਼ਕਤੀ ਤੇ ਗਿਆਨ ਮਿਲਿਆ ਹੈ। ਬਗਦਾਦ ਨਗਰੀ ਵਿੱਚ ਇਸ ਨੇ ਬੜੀ ਵੱਡੀ ਕਰਾਮਾਤ ਦਿਖਾਈ ਹੈ। ਪੱਥਰ ਮਾਰਨ ਵਾਲਿਆਂ ਦੇ ਸਰੀਰ ਸੁੰਨ ਹੋ ਗਏ ਨੇ। ਲੱਖਾਂ ਆਕਾਸ਼ਾਂ ਪਤਾਲਾਂ ਦੀ ਵੀ ਇਸ ਨੇ ਵੱਡੀ ਤੇ ਨਵੀਂ ਗੱਲ ਦੱਸੀ ਏ। ਬਗਦਾਦ ਵਿੱਚ ਹੀ ਇਹ ਹੋਈ ਪੀਰ ਨਾਲ ਗੋਸ਼ਟੀ ਦਾ ਜ਼ਿਕਰ ਭਾਈ ਗੁਰਦਾਸ ਜੀ ਕਰਦੇ ਨੇ। ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਪਾਤਾਲਾਂ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਇਹ ਬਚਨ ਸੁਣ ਕੇ ਪੀਰ ਜੀ ਗੁਰੂ ਵੱਲ ਮੁਖਾਤਬ ਹੋ ਕੇ ਕਹਿਣ ਲੱਗੇ, ਮਹਾਰਾਜ, ਅਸੀਂ ਪਤਾਲ ਤੇ ਆਕਾਸ਼ ਵੇਖਣਾ ਚਾਹੁੰਦੇ ਹਾਂ, ਜਿਨ੍ਹਾਂ ਦੀ ਗਿਆਤ ਲਈ ਤੁਸੀਂ ਦੱਸ ਪਾਈ ਹੈ। ਫੇਰ ਦੁਹਰਾਇਣ ਦਸਤਗਾਰ ਫੇਰ ਦੁਹਰਾਇਣ ਦਸਤਗੀਰ, ਅਸੀਂ ਵੀ ਵੇਖਾਂ ਜੋ ਤੋਹੇ ਪਾਈ। ਇਸ ਸਮੇਂ ਪੀਰ ਦਾ ਬੇਟਾ ਜੂ ਜਲਾਲ ਵੀ ਬੋਲ ਪਿਆ, ਕਹਿਣ ਲੱਗਾ, ਐ ਵਲੀ, ਐ ਅੱਲਾ ਬਾਬਾ ਨਾਨਕ, ਜੋ ਗੱਲ ਤੁਸੀਂ ਭਰੀ ਮਜਲਿਸ ਵਿੱਚ ਆਖੀ ਹੈ ਉਸ ਨੂੰ ਸਾਬਤ ਕਰਕੇ ਵਿਖਾਓ। ਉਸ ਸਮੇਂ ਮਹਾਰਾਜ ਨੇ ਜੁਲ ਜਲਾਲ ਦਾ ਹੱਥ ਫੜ ਲਿਆ, ਕਹਿਣ ਲੱਗੇ, ਮੀਟ ਅੱਖਾਂ ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ। ਲੱਖ ਆਕਾਸ਼ ਪਤਾਲ ਲੱਖ, ਆਖ ਫਰੰਕ ਵਿੱਚ ਸਭ ਦਿਖਾਈ। ਭਰ ਕਚਰੌਲ ਪ੍ਰਸਾਦ ਦਾ, ਧੁਰੋਂ ਪਤਾਲੋਂ ਲਈ ਕੜਾਹੀ, ਜ਼ਹਰ ਕਲਾ ਨ ਛਪੇ ਛਪਾਈ। ਭਾਈ ਵੀਰ ਸਿੰਘ ਜੀ ਅਨੁਸਾਰ ਬਾਬੇ ਦੇ ਪੀਰ ਦੇ ਬੇਟੇ ਦਾ ਹੱਥ ਪਕੜ ਲਿਆ, ਉਸ ਨੂੰ ਬਚਨ ਕੀਤਾ, ਅੱਖਾਂ ਮੀਟ। ਜਦੋਂ ਉਸਨੇ ਅੱਖਾਂ ਮੀਟੀਆਂ, ਉਹ ਕੀ ਦੇਖਦਾ ਹੈ? ਮੈਂ ਤੇ ਗੁਰੂ ਨਾਨਕ ਸਾਹਿਬ ਆਕਾਸ਼ ਵੱਲ ਉੱਡੇ ਜਾ ਰਹੇ ਹਾਂ। ਅਗਿਣਤ ਸੂਰਜ ਚੰਦ ਨੇ, ਜਿਵੇਂ ਜਿਵੇਂ ਗਿਣਿਆ ਜਾਵੇ ਤਾਂ ਅਚੰਭਾ ਹੁੰਦਾ ਹੈ। ਉਸ ਨੂੰ ਧਰਤੀ ਛੋਟੀ ਨਜ਼ਰ ਆਈ। ਇਸ ਤਰ੍ਹਾਂ ਮਹਾਰਾਜ ਨੇ ਲੱਖਾਂ ਆਗਾਸ ਤੇ ਲੱਖਾਂ ਪਤਾਲ ਸਰੀਰਾਂ ਸਹਿਤ ਨੂੰ ਘੁਮਾ ਕੇ ਦਿਖਾਏ। ਮੁਸਲਮਾਨਾਂ ਦੇ ਕਹਿਣ ਮੁਤਾਬਕ ਸੱਤ ਪਤਾਲ ਤੇ ਸੱਤ ਆਗਾਸ ਨੇ, ਪਰ ਗੁਰੂ ਸਾਹਿਬ ਨੇ ਉਹਨਾਂ ਦਾ ਇਹ ਭਰਮ ਤੋੜਿਆ। ਗੁਰੂ ਨਾਨਕ ਸਾਹਿਬ ਜੀ ਵੱਲੋਂ ਆਪਣੀ ਬਾਣੀ ਜਪੁ ਜੀ ਵਿੱਚ ਲੱਖਾਂ ਪਤਾਲ ਤੇ ਲੱਖਾਂ ਆਗਾਸ ਹੋਣ ਬਾਰੇ ਦਰਸਾਇਆ ਹੈ। ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਣ ਇੱਕ ਬਾਤ। ਜਿਵੇਂ ਗੁਰੂ ਨਾਨਕ ਸਾਹਿਬ ਜੀ ਦੇ ਮੱਕੇ ਦੇ ਫਿਰਨ ਬਾਰੇ ਸਾਡੇ ਕਈ ਗਿਆਨੀ ਭਾਈ ਸ਼ੰਕਾ ਕਰਦੇ ਨੇ, ਇਸੇ ਤਰ੍ਹਾਂ ਹੀ ਕਈ ਵਾਰ ਬਗਦਾਦ ਦੇ ਇਸ ਕੌਕਤ ਤੇ ਕੌਤਕ ਤੇ ਵੀ ਦੰਦ ਕਰੀਚਣ ਲੱਗ ਪੈਂਦੇ ਨੇ, ਪਰ ਨਿਸ਼ੰਗ ਹੋ ਕੇ ਇਸ ਗੱਲ ਦਾ ਪ੍ਰਚਾਰ ਕਰਦੇ ਹਾਂ। ਅੱਖਾਂ ਮੀਟ ਕੇ ਗੁਰੂ ਸਾਹਿਬ ਨੇ ਲੱਖਾਂ ਪਾਤਾਲਾਂ ਆਕਾਸ਼ਾਂ ਵਿਖਾਉਣਾ ਕਿਸੇ ਦੇ ਵੱਸ ਦੀ ਗੱਲ ਨਹੀਂ, ਪਰ ਭਾਈ ਗੁਰਦਾਸ ਜੀ ਦੇ ਆਦਿ ਤੋਂ ਪ੍ਰਤੱਖ ਹਨ, ਇਹਨਾਂ ਦੇ ਕਿਸੇ ਤਰ੍ਹਾਂ ਵੀ ਭੰਨ ਤੋੜ ਕਰਕੇ ਅਰਥ ਨਹੀਂ ਕੀਤੇ ਜਾ ਸਕਦੇ। ਅੱਖੀਂ ਮੀਟ ਗਿਆ ਹਵਾਈ, ਅੱਖ ਫਰੰਕ ਵਿੱਚ ਸਭ ਦਿਖਲਾਈ, ਜ਼ਹਰ ਕਲਾ ਨ ਛਪੇ ਛਪਾਈ। ਸਿੱਖ ਕੌਮ ਵਿੱਚ ਗੁਰਮਤਿ ਕਾਨੂੰਨ ਦੀ ਪ੍ਰੋੜਤਾ ਵਜੋਂ ਗੁਰਬਾਣੀ ਤੋਂ ਇਲਾਵਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਹੀ ਪ੍ਰਮਾਣ ਮੰਨਿਆ ਗਿਆ ਹੈ। ਰਹਿਤਨਾਮਿਆਂ ਵਿੱਚ ਸਿੱਖ ਇਤਿਹਾਸ ਜਾਂ ਹੋਰ ਲਿਖਤਾਂ ਬਾਰੇ ਤਾਂ ਭਾਵੇਂ ਕੋਈ ਸ਼ੰਕਾ ਕਰ ਦੇਵੇ, ਪਰ ਭਾਈ ਗੁਰਦਾਸ ਜੀ ਦੀਆਂ ਵਾਰਾਂ 'ਤੇ ਸ਼ੰਕਾ ਕਰਨਾ ਸਿੱਧੇ ਤੌਰ 'ਤੇ ਗੁਰਮਤਿ ਫਲਸਫੇ ਤੋਂ ਬਾਗੀ ਹੋਣਾ ਹੈ। ਸੋਚਣ ਵਾਲੀ ਗੱਲ ਇਹ ਹੈ, ਮੌਜੂਦਾ ਸਮੇਂ ਦੀ ਸਾਇੰਸ 'ਤੇ ਧਰਤੀ ਦੇ ਘੁੰਮਣ ਤੇ ਤਾਪਮਾਨ ਨੂੰ ਮਾਪਣਾ, ਸਿਤਾਰਿਆਂ ਬਾਰੇ ਵਿਗਿਆਨਕ ਖੋਜ ਪਿੱਛੇ ਜਿਹੜੇ ਲਕਸ਼ ਮਿੱਥੇ ਗਏ, ਇਹਨਾਂ ਤੋਂ ਬੇਅੰਤ ਗੁਣ ਵਿਸ਼ਾਲ ਰੂਪ ਵਿੱਚ ਤੋਂ ਸਾਢੇ ਪੰਜ ਸੌ ਵਰ੍ਹੇ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹਾਲਾਤ ਖੋਜ ਕੇ ਦੁਨੀਆ ਸਾਹਮਣੇ ਰੱਖੇ ਸੀ। ਉਸ ਜ਼ਮਾਨੇ ਵਿੱਚ ਨਾ ਸਾਇੰਸ ਦੇ ਚਮਤਕਾਰ ਸਨ, ਨਾ ਹੀ ਖੋਜ ਪੜਚੋਲ ਬਾਰੇ ਅੱਜ ਵਾਂਗ ਮਸ਼ੀਨੀ ਸੰਦ ਸਨ। ਸਾਇੰਸ ਇੱਕ ਚੰਦਰਮਾ ਤੇ ਮੰਗਲ 'ਤੇ ਉਤਰ ਕੇ ਉਸ ਦੇ ਹਾਲਾਤ ਜਾਣਨ ਦੇ ਯਤਨਾਂ ਵਿੱਚ ਹੈ, ਜਿਹੜਾ ਕਿ ਸੰਭਵ ਵੀ ਹੈ, ਸਫਲ ਵੀ ਹੋ ਜਾਵੇ। ਪਰ ਜਿਨ੍ਹਾਂ ਗ੍ਰਹਿਆਂ ਦਾ ਜ਼ਿਕਰ ਗੁਰੂ ਜੀ ਨੇ ਕੀਤਾ ਹੈ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਇਹ ਸ਼ਬਦ ਦੁਆਰਾ ਗੁਰੂ ਨਾਨਕ ਜੀ ਨੇ ਅੱਜ ਤੋਂ ਪੰਜ ਸਦੀਆਂ ਪਹਿਲਾਂ ਕੀਤਾ ਸੀ। ਉਹਨਾਂ ਦੀ ਖੋਜ ਸਾਇੰਸ ਕਿਵੇਂ ਤੇ ਕਦੋਂ ਕਰੇਗੀ?
ਇਹ ਗੱਲ ਗੁਰੂ ਨਾਨਕ ਦੇਵ ਜੀ ਨੇ ਤਾਂ ਸੁਣੀ ਸੁਣਾਈ ਕਹੀ, ਨਾ ਹੀ ਕਿਸੇ ਪੁਰਾਣਿਕ ਕਥਾ ਦੇ ਆਧਾਰ 'ਤੇ ਆਖੀ, ਕਿਉਂਕਿ ਸੁਣਾਉਣ ਵਾਲਾ ਕੋਈ ਇਤਨਾ ਜਾਣਕਾਰ ਉਸ ਜ਼ਮਾਨੇ ਵਿੱਚ ਵੀ ਨਹੀਂ ਸੀ, ਨਾ ਹੀ ਕਿਸੇ ਪੁਰਾਣਾਂ ਵਿੱਚ ਇਸ ਦਾ ਜ਼ਿਕਰ ਆਉਂਦਾ ਹੈ। ਜਿਨ੍ਹਾਂ ਗ੍ਰੰਥਾਂ ਵਿੱਚ ਧਰਤੀ ਨੂੰ ਇੱਕ ਬੈਲ ਦੇ ਸਿੰਗਾਂ 'ਤੇ ਟਿਕਣ ਦੀ ਕਾਲਪਨਿਕ ਕਹਾਣੀਆਂ ਅੱਜ ਵੀ ਮੌਜੂਦ ਨੇ, ਗੁਰੂ ਜੀ ਨੇ ਮਨੋਕਲਪਿਤ ਖਿਆਲਾਂ ਦਾ ਖੰਡਨ ਕੀਤਾ। ਜੇ ਕੋ ਬੁੱਝੇ ਹੋਏ ਸਚਿਆਰ, ਧਵਲੇ ਉੱਪਰ ਕੇਤਾ ਭਾਰ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਪਿਆਰਿਓ, ਇਸ ਤੋਂ ਸਿੱਧ ਹੈ ਕਿ ਸਭ ਗੁਰੂ ਸਾਹਿਬ ਦਾ ਅਨੁਭਵੀ ਅੱਖੀਂ ਡਿੱਠਾ ਗਿਆਨ ਸੀ, ਜਿਹੜਾ ਕਿ ਨਿਰੰਕਾਰੀ ਜੋਤ ਹੋਣ ਦੇ ਨਾਤੇ ਉਹਨਾਂ ਕਈ ਥਾਵਾਂ ਸਰੀਰ ਸਹਿਤ ਅਤੇ ਕਈ ਥਾਵਾਂ ਆਤਮ ਬਲ ਦੇ ਨਾਲ ਇਹ ਦਰਸ਼ਨ ਕੀਤੇ, ਪ੍ਰਾਪਤ ਕੀਤੇ, ਅਨੁਭਵ ਕੀਤੇ, ਜੋ ਆਪ ਜੀ ਦੇ ਨਾਲ ਪਿਆਰਿਓ ਸਾਂਝੇ ਕੀਤੇ ਗਏ ਨੇ। ਗੁਰੂ ਸਵਾਰਿਓ, ਆਪ ਜੀ ਦੇ ਨਾਲ ਇਹ ਸਾਂਝ ਪਾਈ ਇਤਿਹਾਸ ਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਤੇ ਕਿਰਪਾ ਕਰਨ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ। ਸਾਡੇ ਵਾਸਤੇ ਆਪ ਜੀ ਦੀਆਂ ਇਹੀ ਦੁਆਵਾਂ ਨੇ। ਹੋਈਆਂ ਭੁੱਲਾਂ ਨੂੰ ਆਚ ਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।